ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵੇਸਟ ਮਟੀਰੀਅਲ ਤੋਂ, ਜਿਹੜਾ ਕਿ ਆਪਣੇ ਘਰ ਦੇ ਵਿੱਚ ਵੇਸਟ ਸਮਾਨ ਪਿਆ ਹੁੰਦਾ, ਜਿਹਨੂੰ ਆਪਾਂ ਆਮ ਤੌਰ ਤੇ ਸਿੱਟ ਦਿੰਦੇ ਹਾਂ, ਜਿਵੇਂ ਕਿ ਛੋਟੇ ਛੋਟੇ ਡੱਬੇ ਹੋ ਗਏ, ਇੱਕ ਜਿਹੜੀ ਹੈਗੀ ਆ ਤੁਸੀਂ ਦੇਖ ਸਕਦੇ ਹੋ ਦਵਾਈ ਵਾਲੀ ਬੋਤਲ ਆ, ਇਹ ਤੋਂ ਵੀ ਮੈਂ ਤੁਹਾਨੂੰ ਔਰਗਨਾਈਜ਼ਰ ਬਣਾ ਕੇ ਦਿਖਾਉਂਗੀ। ਬਸ ਜਿਹੜਾ ਵੀ ਮੈਨੂੰ ਸਮਾਨ ਮਿਲਿਆ ਮੈਂ ਇਕੱਠਾ ਕਰ ਲਿਆ ਅਤੇ ਮੈਂ ਤੁਹਾਨੂੰ ਇਹ ਤੋਂ ਬਹੁਤ ਵਧੀਆ ਜਿਹੜੀ ਹੈਗੀ ਆ ਆਰਗੇਨਾਈਜ਼ਰ ਬਣਾ ਕੇ ਦੱਸੂੰਗਾ। ਲੈਸ ਹੈਗੀ ਮੇਰੇ ਕੋਲ ਹੈ ਨਾ ਫਾਲਤੂ, ਇਹਦੇ ਲਈ ਆਪਾਂ ਨੂੰ ਫੇਵੀਕੋਲ ਦੀ ਜ਼ਰੂਰਤ ਪਊਗੀ ਜਾਂ ਆਪਾਂ ਗਿਫਟ ਰੈਪਰ ਜਿਹੜੇ ਆਪਾਂ ਨੂੰ ਹੁੰਦੇ ਆ ਉਹਦੀ ਲੋੜ ਪਊਗੀ। ਠੀਕ ਹੈ ਜੀ, ਅੱਗੇ ਵੀਡੀਓ ਵਿੱਚ ਦੇਖਦੇ ਹਾਂ। ਠੀਕ ਹੈ ਜੀ, ਮੈਂ ਤੁਹਾਨੂੰ ਬਣਾ ਕੇ ਦੱਸਦੀ ਹਾਂ। ਕਾਫੀ ਜ਼ਿਆਦਾ ਹੈਲਪਫੁਲ ਤੁਹਾਡੇ ਲਈ ਵੀਡੀਓ ਇਹ ਹੋਏਗੀ। ਠੀਕ ਹੈ ਜੀ, ਲਓ ਜੀ, ਸਭ ਤੋਂ ਪਹਿਲਾਂ ਜਿਹੜਾ ਇਹ ਤੁਸੀਂ ਦੇਖ ਰਹੇ ਹੋ, ਇਹ ਨਾ ਮੇਰੇ ਕੋਲੇ ਰੋਟੀ ਰੈਪਰ ਕਰਨ ਵਾਲਾ ਜਿਹੜਾ ਹੁੰਦਾ ਗਾ ਆਪਣੇ ਕੋਲੇ, ਉਹ ਵਾਲਾ ਸੀਗਾ ਅਤੇ ਉਹ ਆਪਣਾ ਖਤਮ ਹੋ ਗਿਆ ਅਤੇ ਇਹਦੇ ਵਿੱਚ ਜਿਹੜਾ ਹੈਗਾ ਵੀ ਇਹ ਜਿਹੜਾ ਗੋਲ ਗੋਲ ਰੋਲ ਜਿਹੜਾ ਹੈਗਾ ਨਿਕਲ ਕੇ ਆਪਣੇ ਕੋਲ ਮਿਲ ਜਾਂਦਾ। ਠੀਕ ਹੈ ਜੀ, ਇਹਨੂੰ ਮੈਂ ਨਹੀਂ ਸਿੱਟਿਆ ਅਤੇ ਇਹਦੇ ਤੋਂ ਆਪਾਂ ਇੱਕ ਬਹੁਤ ਹੀ ਵਧੀਆ ਆਰਗੇਨਾਈਜ਼ਰ ਬਣਾਵਾਂਗੇ। ਠੀਕ ਹੈ ਜੀ, ਇਹ ਲਈ ਹੈ ਮੈਨੇ ਕਾਪੀ ਦੀ ਜਾਂ ਤੁਸੀਂ ਰਜਿਸਟਰ, ਕਾਪੀ ਰਜਿਸਟਰ ਜੋ ਵੀ ਤੁਹਾਡੇ ਕੋਲ ਹੈਗਾ ਉਹਦੇ ਆਪਾਂ ਲਿਆ। ਇਹ ਜਿਲਦ ਉਹਦੀ ਮੈਂ ਕੱਟ ਲਈ ਆ। ਜਿਲਦ ਕੱਟਣ ਤੋਂ ਬਾਅਦ ਇਹਨੂੰ ਡਬਲ ਕੀਤਾ ਗਾ, ਡਬਲ ਕਰਕੇ ਇਹਨੂੰ ਮੈਂ ਗੋਲ ਸਰਕਲ ਕੱਟ ਲਿਆ। ਠੀਕ ਹੈ ਜੀ, ਤੁਸੀਂ ਇਸ ਤਰ੍ਹਾਂ ਕੈਂਚੀ ਦੇ ਨਾਲ ਜਿਹੜਾ ਹੈਗਾ ਗੋਲ ਸਰਕਲ ਕੱਟ ਲੈਣਾ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਦੱਸ ਰਹੀ ਹਾਂ ਫਰੈਂਡਸ ਮੈਂ, ਬਿਲਕੁਲ ਵੀ ਔਖੇ ਨਹੀਂ ਹੈਗੇ ਅਤੇ ਬਹੁਤ ਹੀ ਜ਼ਿਆਦਾ ਵਧੀਆ ਬਣੇ ਸੀਗੇ ਸਾਰੇ ਜਿਹੜੇ ਵੀ ਤੁਹਾਡੇ ਨਾਲ ਆਰਗੇਨਾਈਜ਼ਰ ਅੱਜ ਮੈਂ ਸਾਂਝੇ ਕਰਨੇ ਆ। ਠੀਕ ਹੈ ਜੀ, ਲਓ ਜੀ, ਫੈਵੀਕੋਲ ਲੈ ਲਿਆ ਅਤੇ ਇਹਦੇ ਉੱਪਰ ਆਪਾਂ ਪਹਿਲਾਂ ਇਹਨਾਂ ਦੋਨਾਂ ਨੂੰ ਅਟੈਚ ਕਰਾਂਗੇ। ਦੋਨਾਂ ਨੂੰ ਇਸ ਲਈ ਅਟੈਚ ਕਰ ਰਹੀ ਹਾਂ ਤਾਂ ਕਿ ਕਾਫੀ ਜ਼ਿਆਦਾ ਮਜ਼ਬੂਤ ਬਣ ਜੇ ਇਹ। ਜੇ ਮੈਂ ਹੁਣ ਸਿੰਗਲ ਲਾਉਂਗੀ ਤਾਂ ਪਤਲਾ ਹੋਊਗਾ। ਠੀਕ ਹੈ ਜੀ, ਤਾਂ ਕਰਕੇ ਨਾ ਮੈਨੂੰ ਦੋ ਮਤਲਬ ਲੈ ਕੇ ਇਹਨੂੰ ਮਤਲਬ ਕਿ ਇਹਨੂੰ ਚਿਪਕੇਤਾ ਸੀ ਫੈਵੀਕੋਲ ਦੇ ਨਾਲ। ਤੁਸੀਂ ਗੱਤਾ ਲੈ ਸਕਦੇ ਹੋ ਇੱਥੇ, ਠੀਕ ਆ, ਅਗਰ ਤੁਹਾਡੇ ਕੋਲ ਗੱਤਾ ਹੈਗਾ ਉਹ ਲੈ ਸਕਦੇ ਹੋ। ਮੇਰੇ ਕੋਲ ਨਾ ਇੱਥੇ ਮਤਲਬ ਗੱਤਾ ਹੈ ਨਹੀਂ ਸੀ, ਮਤਲਬ ਮੇਰੇ ਕੋਲ ਆਈਡੀਆ ਜਿਹਾ ਆ ਗਿਆ, ਮੈਂ ਕਿਹਾ ਚਲੋ ਇਹ ਲਾ ਲੈਂਦੇ ਆਪਾਂ ਅਤੇ ਬਸ ਇਸ ਤਰ੍ਹਾਂ ਫੈਵੀਕੋਲ ਦੇ ਨਾਲ ਇਹਨੂੰ ਅਟੈਚ ਕਰਾਂਗੇ ਆਪਾਂ। ਆਹ ਦੇਖੋ, ਠੀਕ ਹੈ ਜੀ, ਇਹਨੂੰ ਚੰਗੀ ਤਰ੍ਹਾਂ ਦੇ ਨਾਲ ਲਗਾ ਕੇ ਇਹਨੂੰ ਮੈਂ ਸੁੱਕਣ ਵਾਸਤੇ ਰੱਖਤਾ, ਉਹ ਮੈਂ ਤੁਹਾਨੂੰ ਬਾਅਦ 'ਚ ਦਿਖਾਊਂਗੀ ਕੀ ਬਣਿਆ। ਅਤੇ ਜਿਹੜਾ ਸੈਕਿੰਡ ਹੈਗਾ ਇਹ ਆਪਾਂ ਲੈ ਲਿਆ ਜੀ, ਤੁਸੀਂ ਦੇਖ ਰਹੇ ਹੋ ਸਾਹਮਣੇ, ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕੀ ਚੀਜ਼ ਆ। ਇਹ ਹੈਗੀ ਹੈ ਜੀ ਆਪਣੇ ਕੋਲੇ ਬਸੰਤ ਲੰਘ ਕੇ ਗਈ ਆ ਗੁੱਟ। ਠੀਕ ਆ ਜੀ, ਗੁੱਟ ਖਾਲੀ ਹੋ ਗਿਆ ਸੀ ਜੀ, ਮੈਂ ਰੱਖ ਲਿਆ ਇਹਨੂੰ ਸਾਂਭ ਕੇ ਅਤੇ ਮੈਂ ਕਿਹਾ ਚਲੋ ਇਹ ਤੋਂ ਵੀ ਆਪਾਂ ਕੁਛ ਔਰਗਨਾਈਜ਼ਰ ਬਣਾਵਾਂਗੇ। ਠੀਕ ਹੈ ਜੀ, ਇੱਥੇ ਮੈਂ ਕਾਲਾ ਕੱਪੜਾ ਲਿਆ, ਤੁਸੀਂ ਜ਼ਰੂਰੀ ਨਹੀਂ ਹੈਗਾ ਵੀ ਕਾਲਾ ਹੀ ਲੈਣਾ। ਕਾਲਾ ਮੈਂ ਇਸ ਲਈ ਕਿਉਂਕਿ ਕਾਲਾ ਗੁੱਟ ਸੀਗਾ, ਬਾਕੀ ਤੁਸੀਂ ਜਿਹੜਾ ਮਰਜ਼ੀ ਕੱਪੜਾ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ, ਤੁਹਾਡੇ ਕੋਲ ਕੱਪੜਾ ਕੋਟਨ ਦਾ ਕੱਪੜਾ, ਜਿਸ ਤਰ੍ਹਾਂ ਵੀ ਦਾ ਤਰ੍ਹਾਂ ਦਾ ਵੀ ਕੱਪੜਾ ਤੁਹਾਡੇ ਕੋਲ ਹੈਗਾ, ਤੁਸੀਂ ਉਹ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ, ਅਤੇ ਇਹਨੂੰ ਵੀ ਤੁਸੀਂ ਬਿਲਕੁਲ ਉੱਪਰ ਰੱਖ ਕੇ ਨਾ ਮੈਂ ਮਤਲਬ ਨਿਸ਼ਾਨ ਲਾ ਲਿਆ, ਬਿਲਕੁਲ ਜਿੰਨਾ ਉਹਦੀ ਗੋਲਾਈ ਆ ਉਨੇ ਗੋਲ ਜਿਹੜਾ ਹੈਗਾ ਕੱਪੜਾ ਕੱਟ ਲਿਆ। ਇਹਨੂੰ ਵੀ ਆਪਾਂ ਫੈਵੀਕੋਲ ਦੇ ਨਾਲ ਇਹਦੇ ਉੱਪਰ ਅਟੈਚ ਕਰਾਂਗੇ। ਠੀਕ ਹੈ ਜੀ।
ਬਾਕੀ ਤੁਸੀਂ, ਮੈਂ ਪਲੇਨ ਲਾਇਆ ਗਾ, ਤੁਸੀਂ ਡਿਜ਼ਾਈਨਦਾਰ ਵੀ ਲਾ ਸਕਦੇ ਹੋ। ਜਿਹੜਾ ਵੀ ਜਿਸ ਤਰ੍ਹਾਂ ਵੀ ਤੁਹਾਡੇ ਕੋਲ ਕੱਪੜਾ ਹੈਗਾ, ਤੁਸੀਂ ਉਹਨੂੰ ਕੱਟ ਕੇ ਲਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਮੈਂ ਵੀ ਇਸ ਨੂੰ ਫੈਵੀਕੋਲ ਦੇ ਨਾਲ ਇਹਨੂੰ ਵੀ ਮੈਂ ਅਟੈਚ ਕਰਤਾ। ਇਹ ਵੀ ਮੈਂ ਡਬਲ ਕੱਟੇ ਸੀਗੇ, ਮਤਲਬ ਸਿੰਗਲ ਨਹੀਂ ਸੀ ਕੱਟਿਆ। ਮਤਲਬ ਸਿੰਗਲ ਤਾਂ ਕਰਕੇ ਨਹੀਂ ਕੱਟਿਆ ਕਿਉਂਕਿ ਇਹ ਕਾਫੀ ਜ਼ਿਆਦਾ ਪਤਲਾ ਸੀਗਾ, ਤਾਂ ਕਰਕੇ ਨਹੀਂ ਸੀ ਕੱਟਿਆ, ਠੀਕ ਹੈ ਜੀ। ਲਓ ਜੀ, ਡਬਲ ਸੀਗੇ ਤਾਂ ਆਪਾਂ ਦੂਸਰੇ ਦੀ ਵੀ ਵਿੱਚ ਫੈਵੀਕੋਲ ਲਾ ਕੇ ਤੁਸੀਂ ਜਿਹੜਾ ਇਹਨੂੰ ਅਟੈਚ ਕਰ ਲਓ, ਠੀਕ ਹੈ ਜੀ। ਸੋ ਫਰੈਂਡਸ, ਜੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ, ਠੀਕ ਹੈ ਜੀ, ਤਾਂ ਕਿ ਮੇਰੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਇੱਕ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਹੈ ਨਾ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀਆਂ ਹੁੰਦੀਆਂ ਨੇ। ਲਓ ਜੀ, ਇਹ ਉਸ ਤੋਂ ਬਾਅਦ ਤੁਹਾਡੇ ਕੋਲ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਲੈਸ ਆ, ਤੁਸੀਂ ਉਹ ਲੈ ਸਕਦੇ ਹੋ। ਮੇਰੇ ਕੋਲ ਨਾ ਇਹ ਲੱਡੂ ਵਾਲੀ ਲੈਸ ਪਈ ਸੀ, ਆਪਾਂ ਉਹ ਇਹ 'ਤੇ ਅਟੈਚ ਕਰਾਂਗੇ, ਇੱਕ ਸੋਹਣੀ ਜਿਹੀ ਲੁੱਕ ਤਿਆਰ ਹੋ ਜੂਗੀ। ਅਤੇ ਆਹ ਦੇਖੋ, ਮੇਰੇ ਕੋਲ ਇਹ ਪਿੰਕ ਕਲਰ ਦੀ ਸੀ ਅਤੇ ਇਹ ਨਾ ਮੈਂ ਕਾਫੀ ਟਾਈਮ ਪਹਿਲਾਂ ਮੇਰੇ ਸੂਟ 'ਤੇ ਲਾਈ ਸੀ, ਮਤਲਬ ਉਹਦੇ 'ਚ ਬਚੀ ਹੋਊਗੀ ਇਹ। ਅਤੇ ਤੁਸੀਂ ਜਿਹੜੀ ਵੀ ਲੈਸ ਲਾ ਲੈਣੀ ਆ ਉਹ ਲੈ ਸਕਦੇ ਹੋ। ਦੇਖੋ ਜੀ, ਬਹੁਤ ਹੀ ਵਧੀਆ ਇੱਕ ਸਟੈਂਡ ਆਪਣੇ ਕੋਲ ਤਿਆਰ ਹੋ ਗਿਆ ਇਹਦੇ, ਠੀਕ ਹੈ ਜੀ। ਪਹਿਲਾਂ ਮੈਂ ਮੇਜਰਮੈਂਟ ਲੈ ਰਹੀ ਹਾਂ ਵੀ ਕਿੰਨਾ ਕੁ ਆਪਾਂ ਨੂੰ ਚਾਹੀਦਾ, ਉਸ ਦੇ ਅਕੋਰਡਿੰਗ ਆਪਾਂ ਕੱਟ ਲਾਂਗੇ। ਬਾਅਦ ਵਿੱਚ ਇਹਦੇ 'ਤੇ ਸਾਰੇ 'ਤੇ ਫੈਵੀਕੋਲ ਲਾ ਕੇ ਅਤੇ ਇਹਨੂੰ ਆਪਾਂ ਅਟੈਚ ਕਰਕੇ ਤਿਆਰ ਕਰ ਲਵਾਂਗੇ। ਲਓ ਜੀ, ਹੈ ਨਾ ਵੇਸਟ ਚੀਜ਼ਾਂ ਨੂੰ ਕਦੇ ਵੀ ਨਹੀਂ ਸੁੱਟਣਾ ਚਾਹੀਦਾ ਹੈ ਨਾ। ਤੁਸੀਂ ਨਾ ਮਤਲਬ ਤੁਹਾਨੂੰ ਇੱਕ ਆਈਡੀਆ ਜਿਹਾ ਹੋ ਜਾਊਗਾ ਅਤੇ ਅੱਜ ਤੋਂ ਬਾਅਦ ਤੁਸੀਂ ਕੋਈ ਵੀ ਜਿਹੜੀ ਹੈਗੀ ਵੇਸਟ ਚੀਜ਼ ਨਾ ਸੁੱਟਿਓ, ਕਿਉਂਕਿ ਮੈਂ ਤੁਹਾਡੇ ਲਈ ਵਧੀਆ ਵਧੀਆ ਜਿਹੜੀ ਹੈਗੀ ਵੀਡੀਓ ਇਸ ਤਰ੍ਹਾਂ ਦੀ ਲੈ ਕੇ ਆਉਂਦੇ ਰਹਾਂਗੇ ਆਪਾਂ, ਠੀਕ ਹੈ ਜੀ। ਅਤੇ ਤੁਸੀਂ ਜਿਹੜੀ ਹੈਗੀ ਆ ਮਤਲਬ ਦੇਖੋ ਕਿੰਨਾ ਸੋਹਣਾ ਇਹ ਮਤਲਬ ਬਣ ਗਿਆ। ਇਹਦੇ ਉੱਤੇ ਤੁਸੀਂ ਫੁੱਲ ਰੱਖ ਸਕਦੇ ਹੋ ਹੈ ਨਾ, ਅਤੇ ਮਤਲਬ ਤੁਹਾਡੇ ਕਮਰੇ ਦੇ ਵਿੱਚ ਰੱਖਿਆ ਬਹੁਤ ਸੋਹਣਾ ਲੱਗੂਗਾ, ਠੀਕ ਹੈ ਜੀ। ਬਾਕੀ ਤੁਹਾਨੂੰ ਦੇਖਣ ਵਾਲਾ ਵੀ ਇਹ ਕਹੂਗਾ ਵੀ ਵਾਕਈ ਤੁਸੀਂ ਹੈ ਨਾ ਇੱਕ ਗੁੱਟ ਤੋਂ ਜਿਹੜਾ ਇੰਨਾ ਵਧੀਆ ਇਹ ਚੀਜ਼ ਤਿਆਰ ਕੀਤੀ ਆ। ਜੇ ਮੇਰੀ ਵੀਡੀਓ ਤੁਹਾਨੂੰ ਮਤਲਬ ਜੇ ਤੁਹਾਨੂੰ ਕੋ ਜਿਹੜਾ ਵੀ ਆਈਡੀਆ ਤੁਹਾਨੂੰ ਵਧੀਆ ਲੱਗਿਆ ਤਾਂ ਮੈਨੂੰ ਕਮੈਂਟਾਂ ਜ਼ਰੂਰ ਦੱਸਿਓ ਅਤੇ ਲਾਈਕ ਬਣਦਾ ਹੀ ਹੈ ਵੀਡੀਓ ਲਈ, ਠੀਕ ਹੈ ਜੀ। ਠੀਕ ਹੈ ਜੀ, ਉਹ ਤਾਂ ਆਪਾਂ ਕਰਤਾ ਤਿਆਰ, ਉਹ ਵੀ ਆਪਾਂ ਸੁੱਕਣ ਵਾਸਤੇ ਰੱਖ ਦਾਂਗੇ।
ਉਸ ਤੋਂ ਬਾਅਦ ਇਹ ਜਿਹੜੀ ਦੇਖ ਰਹੇ ਹੋ ਤੁਸੀਂ B B B L C C ਦੀ ਮੇਰੇ ਕੋਲ ਬਲੀਚ ਸੀ ਜਿਹੜੀ ਮੈਂ ਯੂਜ਼ ਕਰਦੀ ਹਾਂ, ਉਹਦਾ ਡੱਬਾ ਗਾ। ਆਹ ਇੱਕ ਮਤਲਬ ਸਾਡੇ ਨਾ ਬੱਲਬ ਖਰਾਬ ਹੋ ਗਿਆ ਸੀਗਾ, ਬੱਲਬ ਲੈ ਕੇ ਆਏ ਸੀਗੇ, ਇਹ ਉਹਦਾ ਡੱਬਾ ਗਾ, ਠੀਕ ਹੈ ਜੀ। ਆਪਾਂ ਇਹ 'ਤੇ ਵੀ ਬਹੁਤ ਵਧੀਆ ਮਤਲਬ ਔਰਗਨਾਈਜ਼ਰ ਤਿਆਰ ਕਰ ਸਕਦੇ ਹਾਂ, ਠੀਕ ਹੈ ਜੀ। ਇਹਦੀ ਸਾਈਡਾਂ ਦੇ ਜਿਹੜੇ ਆ ਤੁਸੀਂ ਮਤਲਬ ਇਹ ਢੱਕਣ ਨੇ ਉਹ ਤੁਸੀਂ ਕੱਟ ਦੇਣੇ ਨੇ। ਕੱਟਣ ਤੋਂ ਬਾਅਦ ਦੂਸਰੇ ਦੇ ਵੀ ਇਸ ਤਰ੍ਹਾਂ ਹੀ ਕੱਟ ਦੇਣੇ ਆ, ਠੀਕ ਹੈ ਜੀ। ਅਤੇ ਇਹਨੂੰ ਆਪਾਂ ਗਿਫਟ ਰੈਪਰ ਦੇ ਨਾਲ ਜਿਹੜੀ ਹੈਗੀ ਇਹਦੀ ਇਹਦੇ ਉੱਤੇ ਫੈਵੀਕੋਲ ਨਾਲ ਮਤਲਬ ਅਟੈਚ ਕਰ ਦੇਣੀ ਆ, ਇਹਦੇ ਉੱਤੇ ਉਹ ਗਿਫਟ ਰੈਪ ਜਿਹੜੀ ਚੜ੍ਹਾ ਦੇਣੀ ਆ, ਠੀਕ ਹੈ ਜੀ। ਉਹ ਚੜ੍ਹਾਉਣ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਇਹਨੂੰ ਨਾ ਮਤਲਬ ਮਤਲਬ ਅਟੈਚ ਜਿਹਾ ਕਰਕੇ ਦੇਖ ਲਿਓ ਵੀ ਕਿਵੇਂ ਜਿਹਾ ਲੱਗੂਗਾ। ਦੇਖੋ, ਅਤੇ ਮੈਂ ਇਕੱਠੇ ਮੰਗਵਾਏ ਹੋਏ ਨੇ ਫਰੈਂਡਸ ਪੰਜਾਹ ਕੁ ਰੁਪਏ ਦੇ, ਠੀਕ ਹੈ ਜੀ। ਬਸ ਇਹੀ ਤੁਹਾਡਾ ਜਿਹੜਾ ਖਰਚਾ ਹੋਊਗਾ, ਹੋਰ ਕੋਈ ਖਰਚਾ ਨਹੀਂ ਹੋਣਾ। ਤੁਸੀਂ ਇੱਕ ਵਾਰੀ ਜਿਹੜੇ ਮੰਗਵਾ ਲਿਓ ਇਹਨੂੰ ਅਤੇ ਕਾਫੀ ਜ਼ਿਆਦਾ ਤੁਹਾਡੇ ਜਿਹੜੇ ਹੈਗੇ ਆ ਔਰਗਨਾਈਜ਼ਰ ਜਿਹੜੇ ਤਿਆਰ ਹੋ ਜਾਣਗੇ। ਲਓ ਜੀ, ਆਪਾਂ ਇਹਦੇ ਉੱਤੇ ਮਤਲਬ ਨਾ ਫੈਵੀਕੋਲ ਦੇ ਨਾਲ ਤੁਸੀਂ ਇਸ ਤਰ੍ਹਾਂ ਮੇਜ਼ਰਮੈਂਟ ਲੈ ਕੇ ਕਟਿੰਗ ਕਰਕੇ ਜਿਹੜੇ ਤੁਸੀਂ ਇਸ ਤਰ੍ਹਾਂ ਇਹਦੇ ਉੱਤੇ ਚੰਗੀ ਤਰ੍ਹਾਂ ਫੈਵੀਕੋਲ ਲਗਾ ਕੇ ਇਹਨੂੰ ਅਟੈਚ ਕਰ ਦੇਣਾ ਤਾਂ ਕਿ ਜਿਹੜਾ ਹੈਗਾ ਇਹ ਰੈਪਰ ਆ ਲਵੇ ਨਾ, ਠੀਕ ਆ ਜੀ। ਅਤੇ ਲਓ ਜੀ, ਆਪਾਂ ਤਿਆਰ ਕਰ ਲੈਂਦੇ ਹਾਂ ਪਹਿਲਾਂ ਇਹਨੂੰ। ਮੈਂ ਨਾ ਫਰੈਂਡਸ ਕਾਫੀ ਦਿਨਾਂ ਤੋਂ ਮਤਲਬ ਸੋਚ ਰਹੀ ਸੀ ਵੀ ਤੁਹਾਡੇ ਲਈ ਵੀਡੀਓ ਮੈਂ ਪਾਵਾਂ ਇਹ ਵਾਲੀ, ਹੈ ਨਾ। ਮੈਂ ਨਾ ਇਕੱਠੇ ਕਰੇ ਪਈ ਸੀਗੇ, ਬਸ ਮੈਨੂੰ ਟਾਈਮ ਹੀ ਨਹੀਂ ਸੀ ਲੱਗ ਰਿਹਾ ਕੁਛ, ਮੈਂ ਬਿਮਾਰ ਹੋ ਗਈ ਤਾਂ ਕਰਕੇ ਫਰੈਂਡਸ ਮੈਨੂੰ ਟਾਈਮ ਹੀ ਨਹੀਂ ਲੱਗਿਆ ਹੈਗਾ। ਅਤੇ ਚਲੋ ਅੱਜ ਮੈਨੂੰ ਟਾਈਮ ਲੱਗ ਗਿਆ ਅਤੇ ਮੈਂ ਸੋਚਿਆ ਮੈਂ ਚਲੋ ਤੁਹਾਡੇ ਲਈ ਵੀਡੀਓ ਮੈਂ ਬਣਾ ਹੀ ਦਿੰਦੀ ਹਾਂ ਇਹ ਵਾਲੀ, ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ, ਠੀਕ ਹੈ ਜੀ। ਲਓ ਜੀ, ਆਪਾਂ ਫੈਵੀਕੋਲ ਲਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਤਿਆਰ ਕਰ ਲੈਂਦੇ ਹਾਂ। ਇਸ ਤਰ੍ਹਾਂ ਦੇ ਛੋਟੇ ਛੋਟੇ ਡੱਬੇ ਜਾਂ ਤੁਸੀਂ ਵੱਡੇ ਡੱਬੇ ਬਿਲਕੁਲ ਵੀ ਨਾ ਸੁੱਟਿਓ, ਤੁਹਾਨੂੰ ਕਾਫੀ ਜ਼ਿਆਦਾ ਮਦਦ ਮਿਲੂਗੀ। ਇਹਨੂੰ ਤੁਸੀਂ ਕਿਚਨ ਦੇ ਵਿੱਚ ਜਾਂ ਤੁਸੀਂ ਆਪਣੇ ਰੂਮ ਦੇ ਵਿੱਚ ਕੁਛ ਵੀ ਤੁਸੀਂ ਰੱਖ ਸਕਦੇ ਇਹਦੇ ਵਿੱਚ, ਹੈ ਨਾ। ਲਓ ਜੀ, ਦੇਖੋ ਕਿੰਨੀ ਸੋਹਣੀ ਲੁੱਕ ਆ ਗਈ, ਪਤਾ ਵੀ ਨਹੀਂ ਲੱਗ ਰਿਹਾ ਵੀ ਇਹਦੇ ਵਿੱਚ ਜਿਹੜਾ ਬੱਲਬ ਦਾ ਇਹ ਮਤਲਬ ਬਾਕਸ ਹੈਗਾ, ਠੀਕ ਹੈ ਜੀ। ਜਿਹੜਾ ਦੂਸਰਾ ਬਾਕਸ ਆ, ਇਹਨੂੰ ਵੀ ਮੈਂ ਇਸੇ ਤਰ੍ਹਾਂ ਰੈਪ ਕਰਕੇ ਇਹਦੇ ਉੱਤੇ ਵੀ ਮੈਂ ਕਵਰ ਚੜ੍ਹਾ ਲਿਆ। ਦੇਖੋ ਜੀ, ਬਿਲਕੁਲ ਛੋਟੀ ਜਿਹੀ ਛੋਟਾ ਜਿਹਾ ਬਾਕਸ ਆਪਾਂ ਨੂੰ ਰੈਡੀ ਹੋਇਆ ਗਾ ਇਹ ਬਣ ਕੇ, ਠੀਕ ਹੈ ਜੀ। ਆਪਾਂ ਦੋਨੇ ਜਿਹੜੇ ਹੈਗੇ ਇਹ ਰੈਡੀ ਕਰ ਲਏ। ਅਤੇ ਦੇਖੋ, ਹੁਣ ਇਹਨਾਂ ਨੂੰ ਮੈਂ ਇਸ ਤਰ੍ਹਾਂ ਨਾ ਮੈਂ ਦੇਖ ਰਹੀ ਸੀ ਕਿਵੇਂ ਅਟੈਚ ਕਰਾਂ, ਜਾਂ ਇਸ ਤਰ੍ਹਾਂ ਅਟੈਚ ਕਰਦੀ ਤਾਂ ਜਿਹੜਾ ਦੂਸਰਾ ਸੀ ਉਹ ਵੱਡਾ ਲੱਗ ਰਿਹਾ ਸੀ, ਫਿਰ ਮੈਨੂੰ ਇਸ ਤਰ੍ਹਾਂ ਅਟੈਚ ਕਰਤਾ। ਦੇਖੋ, ਲਓ ਜੀ, ਤੁਸੀਂ ਆਪਣੇ ਅਕੋਰਡਿੰਗ ਇਹਨੂੰ ਨਾ ਮਤਲਬ ਤਿਆਰ ਕਰ ਲਿਓ ਲਾ ਕੇ। ਲਓ ਜੀ, ਫੈਵੀਕੋਲ ਲਾ ਕੇ ਆਪਾਂ ਇਹਨੂੰ ਵੀ ਅਟੈਚ ਕਰ ਲਾਂਗੇ ਅਤੇ ਇਹਨੂੰ ਵੀ ਆਪਾਂ ਸੁੱਕਣ ਵਾਸਤੇ ਰੱਖ ਦਾਂਗੇ। ਬਹੁਤ ਹੀ ਵਧੀਆ ਆਰਗੇਨਾਈਜ਼ਰ ਜਿਹੜਾ ਇਹ ਵੀ ਆਪਣਾ ਤਿਆਰ ਹੋ ਗਿਆ। ਇਹਦੇ ਵਿੱਚ ਤੁਸੀਂ ਬੱਚਿਆਂ ਦੀਆਂ ਪੈਨ ਪੈਨਸਲਾਂ ਹੈ ਨਾ, ਕੋਈ ਕੈਂਚੀਆਂ 'ਚ ਮਤਲਬ ਬਹੁਤ ਸਾਰਾ ਸਮਾਨ ਆਪਣਾ ਇਹਦੇ ਵਿੱਚ ਆ ਜਾਂਦਾ। ਮੈਂ ਅੱਗੇ ਜਾ ਕੇ ਤੁਹਾਨੂੰ ਸਾਰੇ ਜਿਹੜੇ ਜਿੰਨੇ ਵੀ ਆਰਗੇਨਾਈਜ਼ਰ ਤਿਆਰ ਕੀਤੇ ਨੇ, ਮੈਂ ਸਾਰੇ ਤੁਹਾਨੂੰ ਦਿਖਾਊਂਗੀ ਮੈਂ ਕਿਵੇਂ ਕਿਵੇਂ ਇਹਨੂੰ ਆਪਾਂ ਕਿਵੇਂ ਕਿਵੇਂ ਯੂਜ਼ ਕਰ ਸਕਦੇ ਹਾਂ, ਹੈ ਨਾ। ਲਓ ਜੀ, ਇਹਨੂੰ ਆਪਾਂ ਧੁੱਪੇ ਸੁੱਕਣ ਵਾਸਤੇ ਰੱਖ ਦਾਂਗੇ। ਲਓ ਜੀ, ਜਿਹੜੀ ਅਗਲਾ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਇਸ ਤਰ੍ਹਾਂ ਦੀਆਂ ਜਿਹੜੀਆਂ ਆਪਣੀਆਂ ਦੇਖੋ ਹਰ ਘਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਦਵਾਈ ਤਾਂ ਹਰ ਘਰ ਦੇ ਵਿੱਚ ਆਉਂਦੀ ਆਉਂਦੀ ਹੈ, ਹੈ ਨਾ। ਅਤੇ ਇਸ ਤਰ੍ਹਾਂ ਤੁਸੀਂ ਜਿਹੜੀ ਆਪਾਂ ਦਵਾਈ ਦੀਆਂ ਸ਼ੀਸ਼ੀਆਂ ਜਿਹੜੀਆਂ ਖਾਲੀ ਹੋ ਜਾਂਦੀਆਂ, ਉਹਨਾਂ ਨੂੰ ਸਿੱਟ ਦਿੰਦੇ ਹਾਂ, ਠੀਕ ਹੈ ਜੀ। ਤਾਂ ਅੱਜ ਤੋਂ ਬਾਅਦ ਤੁਸੀਂ ਸਿੱਟਿਓ ਨਾ। ਤੁਸੀਂ ਕੀ ਜਿਹੜਾ ਇਹ ਤੋਂ ਮਤਲਬ ਕਿਵੇਂ ਜਿਹੜਾ ਇਹਨੂੰ ਤਿਆਰ ਕਰ ਸਕਦੇ, ਕਿਵੇਂ ਇਹਨੂੰ ਸੋਹਣੀ ਲੁੱਕ ਦੇ ਸਕਦੇ ਹਾਂ, ਆਓ ਜੀ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਇਹਦੇ 'ਤੇ ਮੈਂ ਲਾਉਂਗੀ ਜੀ ਫੈਵੀਕੋਲ। ਤੁਸੀਂ ਸਭ ਜੇ ਤੁਹਾਡੇ ਕੋਲ ਪੱਛਮ ਹੈ ਤਾਂ ਤੁਸੀਂ ਪੱਛਮ ਵੀ ਲੈ ਸਕਦੇ ਹੋ। ਮੈਨੂੰ ਪੱਛਮ ਮਿਲੀ ਨਹੀਂ, ਮੈਂ ਲੱਭ ਕੇ ਤਾਂ ਆਈ ਸੀ ਪਰ ਮੈਨੂੰ ਮਿਲੀ ਨਹੀਂ ਹੈਗੀ। ਅਤੇ ਤੁਸੀਂ ਲੈਸ ਲੈ ਸਕਦੇ ਹੋ ਜਾਂ ਤੁਸੀਂ ਕੋਈ ਕੱਪੜਾ, ਜਾਂ ਤੁਸੀਂ ਲੈ ਸਕਦੇ ਹੋਗੇ ਰੀਬਨ। ਤੁਸੀਂ ਮੈਂ ਤੁਹਾਨੂੰ ਕਿੰਨੀਆਂ ਚੀਜ਼ਾਂ ਦੱਸਦੀ ਹਾਂ, ਤੁਸੀਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਜਿਹੜੀ ਮਰਜ਼ੀ ਚੀਜ਼ ਅਪਲਾਈ ਕਰ ਲਿਓ। ਇੱਥੇ ਮੈਂ ਲੈਸ ਲੈ ਰਹੀ ਹਾਂ, ਠੀਕ ਹੈ ਜੀ। ਇਹ ਲੈਸ ਨਾ ਮੇਰੇ ਕੋਲ ਗੋਲਡਨ ਜਿਹੀ ਸੀ, ਦੇਖੋ, ਮਤਲਬ ਨਾ ਤਾਂ ਜ਼ਿਆਦਾ ਬਰੀਕ ਆ, ਨਾ ਹੀ ਜ਼ਿਆਦਾ ਚੌੜੀ ਆ ਇਹ, ਠੀਕ ਹੈ ਜੀ। ਪਹਿਲਾਂ ਤਾਂ ਮੈਂ ਇਹਦੇ ਸਾਰੇ 'ਤੇ ਲੈਸ ਤੁਹਾਨੂੰ ਦੱਸ ਰਹੀ ਹਾਂ ਮੈਂ ਕਿਵੇਂ ਅਟੈਚ ਕਰਨੀ ਹੈ। ਲਓ ਜੀ, ਜਿੱਥੇ ਜਿੱਥੇ ਆਪਾਂ ਫੈਵੀਕੋਲ ਲਾਇਆ ਉਹਦੇ ਉੱਤੇ ਆਪਾਂ ਇਸ ਤਰ੍ਹਾਂ ਗੋਲ ਗੋਲ ਜਿਹੜੀ ਹੈਗੀ ਆ ਰੈਪ ਕਰਦੀ ਜਾਣੀ ਆ, ਆਲੇ ਦੁਆਲੇ ਤੁਸੀਂ ਘੁਮਾਉਂਦੇ ਜਾਓ ਇਹਨੂੰ ਅਤੇ ਲੱਗ ਕੇ ਜਿਹੜੀ ਹੈਗੀ ਆਪਣੀ ਤਿਆਰ ਹੋ ਜੂਗੀ, ਠੀਕ ਹੈ ਜੀ। ਇੱਕ ਬਹੁਤ ਹੀ ਸੋਹਣੀ ਲੁੱਕ ਜਿਹੜੀ ਹੈਗੀ ਤੁਸੀਂ ਦੇਖੋਗੇ ਅੱਗੇ ਤਿਆਰ ਹੋਊਗੀ, ਪਤਾ ਵੀ ਨਹੀਂ ਲੱਗਣਾ ਵੀ ਇਹ ਇੱਕ ਮਤਲਬ ਦਵਾਈ ਵਾਲੀ ਸ਼ੀਸ਼ੀ ਸੀ, ਠੀਕ ਹੈ ਜੀ। ਹਾਂਜੀ, ਲਓ ਜੀ, ਆਪਾਂ ਇਹ ਵਾਲਾ ਜਿਹੜਾ ਮਤਲਬ ਕਿ ਲੈਸ ਲਾ ਕੇ ਤਿਆਰ ਕਰ ਲਿਆ। ਅਤੇ ਲੈਸ ਮੇਰੇ ਕੋਲ ਨਾ ਥੋੜ੍ਹੀ ਮਤਲਬ ਘੱਟ ਗਈ ਸੀ, ਫਿਰ ਆਪਾਂ ਜਿਹੜੀ ਦੂਸਰੀ ਲੈਸ ਮੇਰੇ ਕੋਲ ਪਈ ਸੀ ਉਹ ਵਾਲੀ ਇਹਦੇ ਨਾਲ ਅਟੈਚ ਕਰਤੀ ਅਤੇ ਕਾਫੀ ਜ਼ਿਆਦਾ ਵਧੀਆ ਜਿਹੜਾ ਹੈਗਾ ਇਹ ਵੀ ਤਿਆਰ ਹੋ ਗਿਆ। ਉਸ ਤੋਂ ਬਾਅਦ ਜਿਹੜੇ ਲੱਡੂ ਸੀ ਆਪਾਂ ਇਹ ਵੀ ਕੱਟ ਲਏ, ਇਹਨੂੰ ਵੀ ਮੈਂ ਕੁਛ ਇਸ ਤਰ੍ਹਾਂ ਨਾਲ ਲਗਾਇਆ ਫੈਵੀਕੋਲ ਦੇ ਨਾਲ। ਅਤੇ ਇਹ ਨਾ ਮਤਲਬ ਖੜ੍ਹ ਨਹੀਂ ਰਹੇ ਸੀ ਕਿਉਂਕਿ ਇਹ ਗਿੱਲੇ ਸੀਗੇ, ਹੈ ਨਾ। ਜਦੋਂ ਇਹਨੂੰ ਧੁੱਪੇ ਰੱਖ ਦੂੰਗੀ ਲਾ ਕੇ ਮੈਂ, ਅਤੇ ਸੁੱਕਣ ਤੋਂ ਬਾਅਦ ਬਿਲਕੁਲ ਅਟੈਚ ਹੋ ਜਾਣਗੇ, ਠੀਕ ਹੈ ਜੀ। ਬਹੁਤ ਹੀ ਸੋਹਣੀ ਲੁੱਕ ਆਈ ਹੈ, ਦੇਖੋ ਤੁਸੀਂ।
ਹਾਂਜੀ, ਲਓ ਜੀ, ਇਸ ਤੋਂ ਬਾਅਦ ਮੈਂ ਲਿਆ ਇਹ ਵਾਲਾ ਬਾਕਸ, ਮਤਲਬ ਕਿ ਬੂਟਾਂ ਵਾਲਾ ਬਾਕਸ, ਠੀਕ ਹੈ ਜੀ। ਅਕਸਰ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਮਤਲਬ ਬਾਕਸ ਹੁੰਦੇ ਨੇ, ਆਪਾਂ ਸੁੱਟ ਦਿੰਦੇ ਹਾਂ, ਠੀਕ ਹੈ ਜੀ। ਸੋ ਤੁਸੀਂ ਇਹ ਵੀ ਨਹੀਂ ਸੁੱਟਣਾ, ਇਸ ਤੋਂ ਵੀ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਕੰਮ ਲੈ ਸਕਦੇ ਹੋ। ਇਹਨੂੰ ਵੀ ਪਹਿਲਾਂ ਆਪਾਂ ਗਿਫਟ ਰੈਪਰ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਰੈਪ ਕਰਾਂਗੇ, ਹੈ ਨਾ, ਮਤਲਬ ਕਿ ਇਹਦੇ ਉੱਤੇ ਚੜ੍ਹਾ ਦਾਂਗੇ ਫੈਵੀਕੋਲ ਦੇ ਨਾਲ। ਲਓ ਜੀ, ਗਿਫਟ ਰੈਪ ਦੇ ਨਾਲ ਇਹਨੂੰ ਫੈਵੀਕੋਲ ਦੇ ਨਾਲ ਇਹਨੂੰ ਆਪਾਂ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਦੇ ਨਾਲ ਦੇਖੋ ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਕਰ ਲਿਆ। ਸਾਰੇ ਉੱਤੇ ਆਪਾਂ ਮਤਲਬ ਬਾਕਸ ਦੇ ਉੱਤੇ ਚੜ੍ਹਾ ਕੇ ਜਿਹੜਾ ਰੈਡੀ ਕਰ ਲਿਆ। ਹੁਣ ਜਿਹੜਾ ਇਹਦਾ ਢੱਕਣ ਆਪਾਂ ਉਹਨੂੰ ਵੀ ਰੈਡੀ ਕਰਾਂਗੇ ਇਸੇ ਤਰ੍ਹਾਂ ਹੀ, ਠੀਕ ਹੈ ਜੀ। ਫੈਵੀਕੋਲ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਲਾ ਕੇ ਇਹਨੂੰ ਅਟੈਚ ਕਰਕੇ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਤਿਆਰ ਕਰ ਲਾਂਗੇ। ਬਹੁਤ ਹੀ ਸੋਹਣੀ ਇਹਦੀ ਵੀ ਲੁੱਕ ਜਿਹੜੀ ਹੈਗੀ ਆ ਰੈਡੀ ਹੋ ਜੂਗੀ। ਲਓ ਜੀ, ਦੇਖੋ ਇਹ ਵੀ ਹੋ ਗਿਆ ਜੀ ਤਿਆਰ, ਹੈ ਨਾ ਜੀ, ਵਧੀਆ ਕਮਾਲ ਦੇ ਟ੍ਰਿਕ। ਮਤਲਬ ਕਾਫੀ ਤੁਹਾਨੂੰ ਆਈਡੀਆ ਮਿਲ ਗਏ ਹੋਣਗੇ, ਹੈ ਨਾ, ਜੋ ਵੀ ਮੈਂ ਤੁਹਾਨੂੰ ਮਤਲਬ ਬਣਾ ਕੇ ਦੱਸਿਆ। ਇਸੇ ਤਰ੍ਹਾਂ ਮੇਰੇ ਕੋਲ ਇਹ ਵੀ ਹੈਗਾ, ਮਤਲਬ ਕਾਫੀ ਜ਼ਿਆਦਾ ਇਕੱਠੇ ਹੋਏ ਪਏ ਨੇ ਆਪਣੇ ਕੋਲ। ਆਪਾਂ ਅਲੱਗ-ਅਲੱਗ ਤੁਹਾਨੂੰ ਜ਼ਰੂਰ ਜਿਹੜੀ ਹੈਗੀ ਆ ਅਗਲੀ ਵੀਡੀਓ ਵਿੱਚ ਬਣਾ ਕੇ ਦੱਸਾਂਗੇ, ਹੈ ਨਾ। ਅਤੇ ਇਹਦੇ ਵਿੱਚ ਤੁਸੀਂ ਇਸ ਤਰ੍ਹਾਂ ਸਮਾਨ ਜੋ ਵੀ ਤੁਹਾਡਾ ਹੈਗਾ ਉਹ ਰੱਖ ਸਕਦੇ ਹੋ, ਹੈ ਨਾ, ਸੰਭਾਲ ਕੇ, ਅਤੇ ਤੁਹਾਨੂੰ ਜਲਦੀ ਜਿਹੜਾ ਹੈਗਾ ਸਮਾਨ ਆਪਾਂ ਨੂੰ ਮਤਲਬ ਮਿਲ ਜਾਂਦਾ ਗਾ ਨਾ, ਜਦੋਂ ਆਪਾਂ ਪਤਾ ਹੁੰਦਾ ਵੀ ਆਪਾਂ ਇਹ ਵਾਲੇ ਬਾਕਸ 'ਚ ਰੱਖਿਆ ਹੋਇਆ। ਲਓ ਜੀ, ਜਿਹੜਾ ਸਭ ਤੋਂ ਪਹਿਲਾਂ ਜਿਹੜਾ ਮਤਲਬ ਕਿ ਆਪਾਂ ਤੁਹਾਨੂੰ ਬਣਾ ਕੇ ਦਿਖਾਇਆ ਸੀਗਾ, ਉਹ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਕਿੰਨੀ ਸੋਹਣੀ ਲੁੱਕ ਦੇ ਰਿਹਾ। ਦੇਖੋ ਨੀਚੇ ਤੁਹਾਨੂੰ ਰੱਖ ਕੇ ਦਿਖਾਇਆ ਗਾ ਮੈਂ। ਇਹ ਜਿਹੜਾ ਸੀਗਾ ਆਪਾਂ ਤਿਆਰ ਕਰਿਆ ਸੀਗਾ ਗੁੱਟ ਤੋਂ, ਠੀਕ ਹੈ ਜੀ, ਮਤਲਬ ਡੋਰ ਵਾਲਾ ਗੁੱਟ ਹੁੰਦਾ ਜਿਹੜਾ, ਠੀਕ ਹੈ ਜੀ। ਬਹੁਤ ਹੀ ਸੋਹਣੀ ਲੁੱਕ ਦੇ ਰਿਹਾ, ਦੇਖੋ ਇੱਕ ਸਟੈਂਡ ਦਾ ਲੁੱਕ ਦੇ ਰਿਹਾ, ਇਹਦੇ ਉੱਪਰ ਆਪਾਂ ਇਸ ਤਰ੍ਹਾਂ ਫੁੱਲ ਰੱਖ ਸਕਦੇ ਹਾਂ। ਦੇਖੋ ਬਹੁਤ ਸੋਹਣਾ ਲੱਗ ਰਿਹਾ ਇਹ। ਕਿਸ ਤਰ੍ਹਾਂ ਦਾ ਲੱਗਾ ਆਈਡੀਆ ਜ਼ਰੂਰ ਦੱਸਿਓ। ਟੇਬਲ 'ਤੇ, ਰੂਮ 'ਚ, ਕਿਚਨ 'ਚ, ਜਿੱਥੇ ਮਰਜ਼ੀ ਤੁਸੀਂ ਰੱਖ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਸ ਤੋਂ ਬਾਅਦ ਜਿਹੜਾ ਆਪਾਂ ਬੋਟਲ ਵਾਲਾ ਇਹ ਤਿਆਰ ਕੀਤਾ ਸੀਗਾ, ਮਤਲਬ ਕਿ ਦਵਾਈ ਦੀ ਸ਼ੀਸ਼ੀ ਤੋਂ, ਇਹ ਵੀ ਬਹੁਤ ਸੋਹਣਾ ਲੱਗ ਰਿਹਾ ਜੀ। ਕੁ ਸੁੱਕ ਗਿਆ ਜੀ ਇਹ ਨਾ, ਇਹਨੂੰ ਇਹਦੇ ਉੱਪਰ ਵੀ ਰੱਖ ਸਕਦੇ ਹਾਂ, ਤੁਸੀਂ ਸਾਈਡ 'ਤੇ ਵੀ ਰੱਖ ਸਕਦੇ ਹੋ। ਤੁਹਾਨੂੰ ਸਾਈਡ 'ਤੇ ਰੱਖ ਕੇ ਵੀ ਦਿਖਾਇਆ। ਅਤੇ ਤੁਸੀਂ ਮਤਲਬ ਮਤਲਬ ਇੱਕ ਹੀ ਪੂਰਾ ਸੈੱਟ ਤਿਆਰ ਹੋ ਗਿਆ, ਜਿਵੇਂ ਆਪਾਂ ਕਹਿ ਸਕਦੇ ਹਾਂ ਪੂਰਾ ਸੈੱਟ ਤਿਆਰ ਹੋ ਗਿਆ। ਅਤੇ ਜੇ ਇਹਨੂੰ ਤੁਸੀਂ ਅਲੱਗ ਰੱਖਣਾ ਚਾਹੁੰਦੇ, ਅਲੱਗ ਰੱਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਹਦੇ ਵਿੱਚ ਕੋਈ ਵੀ ਤੁਹਾਡੇ ਕੋਲੇ ਫੁੱਲ ਹੋਣਗੇ, ਗੁਲਦਸਤਾ ਹੋਊਗਾ ਫੁੱਲਾਂ ਦਾ, ਉਹ ਤੁਸੀਂ ਇਹਦੇ ਵਿੱਚ ਅਟੈਚ ਕਰ ਸਕਦੇ ਹੋ। ਉਹ ਤੁਸੀਂ ਮਾਰਕੀਟ ਤੋਂ ਲਿਆ ਕੇ ਵੀ ਅਟੈਚ ਕਰ ਸਕਦੇ ਹੋ, ਠੀਕ ਹੈ ਜੀ। ਜਾਂ ਤੁਸੀਂ ਪਾਣੀ ਪਾ ਕੇ ਇਹਦੇ ਵਿੱਚ ਜਿਹੜਾ ਹੈਗਾ ਮਨੀ ਪਲਾਂਟ ਵੀ ਲਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਦੇਖੋ ਕਿੰਨੀ ਸੋਹਣੀ ਲੁੱਕ ਰਹੀ ਹੈ। ਇਹਨੂੰ ਇਕੱਲਾ ਵੀ ਤੁਸੀਂ ਰੱਖੋਗੇ ਤਾਂ ਵੀ ਸੋਹਣਾ ਲੱਗੂਗਾ ਇਹ।
ਦੇਖੋ, ਇਸ ਤੋਂ ਅਗਲਾ ਜਿਹੜਾ ਸੀਗਾ, ਦੇਖੋ ਆਪਾਂ ਇਹ ਵੀ ਤਿਆਰ ਕਰ ਲਿਆ ਸੀਗਾ। ਜਿਹੜਾ ਸਭ ਤੋਂ ਫਸਟ ਸੀਗਾ, ਆਪਾਂ ਮਤਲਬ ਕਿ ਗਿਫਟ ਰੈਪ ਇਹਦੇ ਉੱਤੇ ਰੱਖ ਮਤਲਬ ਲਾ ਕੇ ਰੈਡੀ ਕਰਤਾ ਜੀ। ਇਹਨੂੰ ਵੀ ਆਪਾਂ ਇੱਕ ਸਟੈਂਡ ਦੀ ਤਰ੍ਹਾਂ ਆਪਾਂ ਵਰਤ ਸਕਦੇ ਹਾਂ, ਠੀਕ ਹੈ ਜੀ। ਇਹਦੇ ਉੱਤੇ ਫੁੱਲ ਜਾਂ ਤੁਸੀਂ ਕੁਛ ਵੀ ਰੱਖ ਸਕਦੇ ਹੋ, ਟੇਬਲ ਦੇ ਉੱਤੇ, ਬੈੱਡ ਉੱਤੇ, ਕਿਚਨ ਉੱਤੇ, ਜਿੱਥੇ ਮਰਜ਼ੀ ਤੁਸੀਂ ਇਹਨੂੰ ਰੱਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਕੋਈ ਵੀ ਮਤਲਬ ਮਤਲਬ ਸ਼ੋਅ ਪੀਸ ਮਤਲਬ ਕਹਿ ਸਕਦੇ ਹਾਂ ਆਪਾਂ ਵੀ ਕੁਛ ਵੀ ਆਪਾਂ ਰੱਖ ਸਕਦੇ ਹਾਂ, ਸੋਹਣੇ ਲੱਗਦੇ ਆ ਇਸ ਤਰ੍ਹਾਂ। ਲਓ ਜੀ, ਇਸ ਤੋਂ ਬਾਅਦ ਜਿਹੜਾ ਆਪਾਂ ਇਹ ਵਾਲਾ ਤਿਆਰ ਕੀਤਾ ਸੀ, ਇਹ ਵਾਲਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹਦੇ ਵਿੱਚ ਵੀ ਆਪਾਂ ਤੁਸੀਂ ਬੱਚਿਆਂ ਦਾ ਮਤਲਬ ਸਕੂਲ ਵਾਲਾ ਕੋਈ ਵੀ ਸਮਾਨ ਰੱਖ ਸਕਦੇ ਹੋ, ਪੈਨਸਲ, ਇਰੇਜ਼ਰ ਹੈ ਨਾ, ਬੱਚਿਆਂ ਦੇ ਸਕੈਚ ਪੈਨ ਹੋ ਗਏ ਹੈ ਨਾ, ਅਤੇ ਇਹ ਰੱਖ ਸਕਦੇ ਹਾਂ। ਜਿਹੜੇ ਦੂਸਰਾ ਵੱਡਾ ਇਹਦੇ ਵਿੱਚ ਤੁਸੀਂ
ਇਹਦੇ ਵਿੱਚ ਤੁਸੀਂ ਸਟੈਪਲਰ ਰੱਖ ਸਕਦੇ ਹੋ, ਠੀਕ ਹੈ ਜੀ। ਮਤਲਬ ਕੁਛ ਵੀ ਤੁਸੀਂ ਰੱਖ ਸਕਦੇ ਹੋ ਅਤੇ ਮਤਲਬ ਤੁਹਾਡੇ ਲਈ ਵਧੀਆ ਇਹ ਔਰਗਨਾਈਜ਼ਰ ਆ। ਜੇ ਤੁਸੀਂ ਇਹਨੂੰ ਨਹੀਂ ਇਸ ਤਰ੍ਹਾਂ ਯੂਜ਼ ਕਰਨਾ ਚਾਹੁੰਦੇ, ਫਿਰ ਤੁਸੀਂ ਕਿਚਨ ਦੇ ਵਿੱਚ ਕੜਛੀਆਂ ਹੋ ਗਈਆਂ ਜਿਵੇਂ ਆਪਣੇ ਹੈ ਨਾ, ਅਤੇ ਚਮਚੇ ਵਗੈਰਾ, ਉਹਦੇ ਲਈ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਇਹ ਵੀ ਜਿਹੜਾ ਹੈ ਕਮਾਲ ਦੀ ਟ੍ਰਿਕ ਤੁਹਾਡੇ ਲਈ ਮੈਂ ਲੈ ਕੇ ਆਈ ਸੀ, ਜ਼ਰੂਰ ਦੱਸਿਓ ਕਿਸ ਤਰ੍ਹਾਂ ਦੀ ਲੱਗੀ ਹੈ ਨਾ। ਲਓ ਜੀ, ਜਿਹੜੀ ਇਸ ਤੋਂ ਅੱਗੇ ਆਪਾਂ ਮਤਲਬ ਬਣਾਇਆ ਸੀਗਾ, ਬਾਕਸ ਰੈਡੀ ਕੀਤਾ ਸੀ, ਇਹ ਵੀ ਬਹੁਤ ਸੋਹਣਾ ਲੱਗ ਰਿਹਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਇਹਦੀ ਲੁੱਕ। ਮਤਲਬ ਜਦੋਂ ਆਪਾਂ ਇਹਨੂੰ ਰੈਪ ਕਰਦੇ ਨੇ ਤਾਂ ਇੱਕ ਅਲੱਗ ਜਿਹੀ ਵੱਖਰੀ ਜਿਹੀ ਲੁੱਕ ਤਿਆਰ ਹੋ ਜਾਂਦੀ ਹੈ। ਇਹਦੇ ਵਿੱਚ ਤੁਸੀਂ ਕੋਈ ਵੀ ਇਹਦੇ ਵਿੱਚ ਵੀ ਤੁਸੀਂ ਕੋਈ ਵੀ ਸਮਾਨ ਰੱਖ ਸਕਦੇ ਹੋ, ਜਾਂ ਤੁਸੀਂ ਆਪਣਾ ਮੇਕਅਪ ਦਾ ਸਮਾਨ ਰੱਖ ਸਕਦੇ ਹੋ, ਜਾਂ ਤੁਸੀਂ ਇਹਦੇ ਵਿੱਚ ਰੱਖ ਸਕਦੇ ਹੋ ਤੁਸੀਂ ਆਪਣਾ ਦਵਾਈਆਂ ਵਗੈਰਾ, ਠੀਕ ਹੈ ਜੀ। ਤਾਂ ਮਤਲਬ ਕਿ ਦਵਾਈਆਂ ਵੀ ਤੁਹਾਨੂੰ ਬੜੀ ਆਸਾਨੀ ਨਾਲ ਮਿਲ ਜਾਣਗੀਆਂ, ਤੁਹਾਨੂੰ ਪਤਾ ਹੋਊਗਾ ਵੀ ਤੁਸੀਂ ਆਹ ਵਾਲੇ ਬਾਕਸ ਦੇ ਵਿੱਚ ਰੱਖਿਆ। ਦੇਖੋ, ਇੱਥੇ ਮੈਂ ਆਪਣੇ ਸਾਰੀਆਂ ਨੇਲ ਪੇਂਟਸ ਇਹਦੇ ਵਿੱਚ ਰੱਖਤੀਆਂ, ਮਤਲਬ ਤੁਹਾਨੂੰ ਦਿਖਾਇਆ ਰੱਖ ਕੇ ਹੈ ਨਾ ਵੀ ਤੁਸੀਂ ਜਿਵੇਂ ਵੀ ਇਹਨੂੰ ਵਰਤ ਸਕਦੇ ਹੋ। ਸਾਰੀਆਂ ਨੇਲ ਪੇਂਟਸ ਜਾਂ ਫਿਰ ਤੁਸੀਂ ਮੇਕਅਪ ਦਾ ਸਮਾਨ ਜਿਹੜਾ ਵੀ ਤੁਸੀਂ ਇਹਦੇ ਵਿੱਚ ਰੱਖ ਸਕਦੇ ਹੋ। ਕਾਫੀ ਜ਼ਿਆਦਾ ਸਮਾਨ ਇਹਦੇ ਵਿੱਚ ਆ ਜਾਂਦਾ ਅਤੇ ਹੈ ਨਾ ਇੱਕ ਮਤਲਬ ਕਿ ਬੂਟਾਂ ਦੇ ਡੱਬੇ ਤੋਂ ਜਿਹੜਾ ਹੈਗਾ ਆਪਾਂ ਇਹ ਤਿਆਰ ਕੀਤਾ ਗਾ। ਸੋ ਸਾਰੇ ਆਈਡੀਆਜ਼ ਕਿਸ ਤਰ੍ਹਾਂ ਦੇ ਲੱਗੇ ਜ਼ਰੂਰ ਦੱਸਿਓ ਹੈ ਨਾ, ਅਤੇ ਮੈਂ ਕੋਸ਼ਿਸ਼ ਕੀਤੀ ਹੈ ਤੁਹਾਡੇ ਨਾਲ ਸ਼ੇਅਰ ਕਰਨ ਦੀ ਤਾਂ ਕਿ ਤੁਹਾਨੂੰ ਵੀ ਕਾ ਮਤਲਬ ਹੈਲਪ ਹੋ ਸਕੇ, ਠੀਕ ਹੈ ਜੀ। ਅਤੇ ਇਸੇ ਤਰ੍ਹਾਂ ਹੀ ਆਪਾਂ ਹੋਰ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ, ਠੀਕ ਹੈ ਜੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਵੀਡੀਓ ਦੇਖਣ ਲਈ thank you.